ਗੜ੍ਹ ਸਾਹਿਬ, ਜਿੱਥੇ ਜਦੋਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਕੇ ਮਗਰ ਜੰਗਲਾਂ ਦੇ ਸੁੱਟ ਦਿੱਤਾ ਗਿਆ ਤੇ ਫਿਰ ਸ਼ੇਰਾਂ ਨੇ ਸਾਹਿਬਜ਼ਾਦਿਆਂ ਦੇ ਜੋ ਸਰੀਰਾਂ ਦਾ ਰਾਖੀ ਕੀਤੀ। ਸੋ ਆਹ ਸ਼ੇਰਾਂ ਦੀ ਮੂਰਤੀਆਂ ਵੀ ਬਣਾਈਆਂ ਨੇ। ਗੁਰਦੁਆਰਾ ਬਿਬਾਨਗੜ੍ਹ ਸਾਹਿਬ। ਧਨਾਸਰੀ ਮਹੱਲਾ ਪੰਜਵਾਂ। ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਜ। ਥੱਲੇ ਭੋਰੇ 'ਚ ਜਾਇਓ ਵਾਹਿਗੁਰੂ ਜੀ, ਭੋਰੇ 'ਚ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੱਲੇ ਉਧਰ, ਭੋਰਾ ਸਾਹਿਬ ਉਧਰ। ਥੱਲੇ ਜਾਏ ਵਾਹਿਗੁਰੂ ਜੀ। ਆ ਜਾ ਬਾਬਾ ਗੜਗੱਜ ਸਿੰਘ, ਆ ਜਾ ਫਿਰ, ਆ ਜਾ, ਆ ਜਾ, ਆ ਜਾ। ਹਜੇ ਜਦੋਂ ਸਾਹਿਬਜ਼ਾਦੇ ਸ਼ਹੀਦ ਇੱਥੇ ਗੁਰਦੁਆਰਾ ਬਿਬਾਨਗੜ੍ਹ ਸਾਹਿਬ। ਸਾਧ ਸੰਗਤ ਜੀ, ਮੱਥਾ ਟੇਕ ਕੇ ਆ ਜਾਓ। ਸਿੰਘ ਬਾਬਾ ਜੋਰਾਵਰ ਸਿੰਘ ਜੀ ਦਾ ਫਤਿਹ। ਆਓ ਅੱਗੇ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅੱਗੇ।